ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਇੱਕ ਅਖੌਤੀ ਗਾਇਕ ਦੀ। ਅੱਗੇ ਵੀ ਆਪਾਂ ਉਹਦੀ ਗੱਲ ਕੀਤੀ ਹੈ। ਇੱਕ ਅਖੌਤੀ ਗਾਇਕ ਦੀ ਆਪਾਂ ਗੱਲ ਕਰਨੀ ਆ, ਜਿਹੜਾ ਸਿੱਖੀ ਸਿਧਾਂਤਾਂ ਨੂੰ ਘੱਟ ਤੇ ਡੇਰਾਵਾਦ ਨੂੰ, ਪਖੰਡਵਾਦ ਨੂੰ ਜ਼ਿਆਦਾ ਪ੍ਰਮੋਟ ਕਰ ਰਿਹਾ। ਨਾਂ ਲੈਣ ਦੀ ਮੈਨੂੰ ਲੋੜ ਨਹੀਂ ਗੀ, ਤੁਹਾਨੂੰ ਸਾਰਿਆਂ ਨੂੰ ਪਤਾ। ਮੈਂ ਪਹਿਲਾਂ ਇੱਕ ਬੇਨਤੀ ਕਰਾਂ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ ਇੱਕ ਬਚਨ ਕਰਿਆ ਕਰਦੇ ਸੀਗੇ। ਉਹ ਬਚਨ ਕਰਦੇ ਵੀ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਵਾਂ। ਹੁਣ ਸਰੀਰ ਦਾ ਮਰਨ ਕਿਹੜਾ? ਜਿਹੜਾ ਸਰੀਰ ਦਾ ਮਰਨ ਔਰੰਗਜ਼ੇਬ ਨੇ ਸੋਚ ਲਿਆ ਸੀ ਕਿ ਮੈਂ ਜਲਾਦ ਜਲਾਲੂਦੀਨ ਦੇ ਕੋਲੋਂ ਨੌਵੇਂ ਪਾਤਸ਼ਾਹ ਦਾ ਸੀਸ ਕਟਾਤਾ ਵਾ ਤੇ ਇਹਨਾਂ ਦਾ ਸਰੀਰ ਰੂਪੀ ਮੌਤ ਹੋ ਗਈ ਹੈ। ਉਹ ਸਰੀਰ ਰੂਪੀ ਮੌਤ ਤੇ ਕਰਾਤੀ। ਹੁਣ ਅਸੀਂ ਸਰਕਾਰ ਨਾਲ ਸ਼ਹੀਦ ਕਹਿੰਦੇ, ਪਰ ਜੇਕਰ ਉਹਨਾਂ ਦੀ ਨਜ਼ਰ ਦੇ ਵਿੱਚ ਔਰੰਗਜ਼ੇਬ ਦੀ ਨਜ਼ਰ ਵੇਖਿਆ ਜਾਵੇ ਤੇ ਉਹਨਾਂ ਦੀ ਨਜ਼ਰ ਦੇ ਵਿੱਚ ਉਹ ਮੌਤ ਹੈ, ਸਾਡੀ ਨਜ਼ਰ ਦੇ ਵਿੱਚ ਉਹ ਸ਼ਹੀਦ ਹੈ ਮਹਾਰਾਜ। ਹੁਣ ਮੈਂ ਬੇਨਤੀ ਕਰਾਂ, ਸਰੀਰ ਰੂਪੀ ਕੋਈ ਬੰਦਾ ਮਰ ਸਕਦਾ ਵਾ? ਸਰੀਰ ਰੂਪੀ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਨੂੰ ਵੀ ਕਤਲ ਕੀਤਾ, ਪਰ ਜੋਤ ਰੂਪੀ ਨਹੀਂ ਕਰ ਸਕੇ। ਹੁਣ ਜੋਤ ਰੂਪੀ, ਜ਼ਮੀਰ ਰੂਪੀ ਕਿਹੜਾ ਮਰਦਾ ਵਾ? ਜਿਹਨੇ ਲੂਣ ਤੇ ਗੁਰੂ ਦਾ ਖਾਧਾ ਹੋਵੇ, ਪਰ ਖਾ ਕੇ ਲੂਣ ਗੁਰੂ ਦਾ ਤੇ ਗੰਗੂ ਵਾਲੀ ਕਰ ਵਿਖਾਈ ਹੋਵੇ, ਗੰਗੂ ਵਾਂਗੂ ਨਮਕ ਹਰਾਮੀ ਕੀਤੀ ਹੋਵੇ। ਗੱਲ ਕਿਹਦੀ ਕਰਦਾ? ਨਾਲ ਆ ਦੇਵਾਂ ਹੁਣ ਬਾਬਾ ਗੁਲਾਬ ਸਿੰਘ। ਲੂਣ ਤੇ ਖਾਧਾ ਗੁਰੂ ਦਾ, ਲੂਣ ਤੇ ਖਾਧਾ ਕਲਗੀਆਂ ਵਾਲੇ ਦਾ, ਕੁੱਟ-ਕੁੱਟ ਕੇ ਢੋਲਕੀਆਂ ਤੇ, ਕੁੱਟ-ਕੁੱਟ ਕੇ ਛੈਣੇ ਤੇ, ਕੁੱਟ-ਕੁੱਟ ਕੇ ਚਮ ਚਮਟੇ, ਲੂਣ ਖਾਧਾ ਗੁਰੂ ਦਾ। ਤਾਂ ਜਦੋਂ ਪੱਖ ਲੈਣ ਦੀ ਵਾਰੀ ਆਈ, ਉਦੋਂ ਗੁਰੂ ਦਾ ਪੱਖ ਨਹੀਂ ਲਿਆ, ਨਾ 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 ਨਾ, ਉਦੋਂ ਡੇਰੇ ਡੇਰਿਆਂ ਨੂੰ ਪ੍ਰਮੋਟ ਕਰਨ ਤੇ ਜ਼ੋਰ ਲਾਤਾ। ਗੱਲ ਕੀ ਕੀਤੀ? ਆਂਦੇ ਵੇਖੋ ਜੀ ਮੇਰਾ ਸਰੀਰ ਵੱਢਿਆ ਜਾਊ, ਮੈਂ ਵੱਢਿਆ ਜਾਊ। ਆਂਦੇ ਅਸੀਂ ਜਿਹੜਾ ਰਾਜਾ ਸਾਹਿਬ ਡੇਰਾ ਆ, ਇਹਦੀ ਮੈਂ ਇਹਦੀ ਉਸਤਤ ਕਰਨੀ ਨਹੀਂ ਛੱਡਾਂਗੇ। ਆਂਦੇ ਸਾਨੂੰ ਪਤਾ ਇਹ ਰਾਜਾ ਸਾਹਿਬ ਕੀ ਆ। ਚਲੋ ਬਾਬਾ ਗੁਲਾਬ ਸਿੰਘ ਜੀ ਦੱਸ ਦਿਓ ਫਿਰ ਰਾਜਾ ਸਾਹਿਬ ਕੀ ਹੈ, ਦੱਸ ਦਿਓ ਬਾਬਾ ਗੁਲਾਬ ਸਿੰਘ ਜੀ, ਦੱਸ ਦਿਓ ਰਾਜਾ ਸਾਹਿਬ ਕੀ ਆ, ਸਾਨੂੰ ਨਹੀਂ ਪਤਾ। ਤੁਸੀਂ ਕਿਹਾ ਵੀ ਉਹ ਨਿੰਦਿਆ ਕਰਦੇ ਆ, ਕੀ ਨਿੰਦਿਆ ਕੀਤੀ ਅਸੀਂ? ਅਸਲ ਵਿੱਚ ਮੈਂ ਬੇਨਤੀ ਕਰਾਂ, ਸੱਚਾਈ ਨੂੰ ਨਾ ਇਹ ਸਾਡੇ ਲੋਕਾਂ ਦੀ ਵੀ ਆਦਤ ਆ, ਇਹ ਰਾਧਾ ਸੁਆਮੀ ਦੀ ਵੀ ਆਦਤ ਆ ਤੇ ਇਹ ਸਰਸੇ ਵਾਲੇ ਬਲਾਤਕਾਰੀ ਦੇ ਚੇਲਿਆਂ ਦੀ ਵੀ ਆਦਤ ਆ। ਜਦੋਂ ਗਾੜੀਓਂ ਦਲੀਲ ਦਾ ਜਵਾਬ ਨਾ ਨਾ ਆਵੇ ਇਹਨਾਂ ਨੂੰ, ਉਦੋਂ ਇੱਕੋ ਜਵਾਬ, ਹਾਏ ਨਿੰਦਿਆ ਕਰਤੀ। ਨਿੰਦਿਆ ਕੀ ਹੁੰਦੀ ਮੈਂ ਪੁੱਛਣਾ ਚਾਹੁੰਦਾ। ਨਿੰਦਿਆ ਸ਼ਰੇਆਮ ਤੁਹਾਡੇ ਸਾਹਮਣੇ ਗੁਰੂ ਦੀ ਨਿੰਦਿਆ ਹੋ ਰਹੀ ਆ, ਗੁਰੂ ਦੇ ਸਿਧਾਂਤਾਂ ਦੀ ਨਿੰਦਿਆ ਹੋ ਰਹੀ ਆ, ਗੁਰੂ ਦੇ ਸਿਧਾਂਤਾਂ ਦੀ ਬੇਅਦਬੀ ਹੋ ਰਹੀ ਆ, ਉਹ ਨਾ ਦੇਖੀ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਨਿੰਦਿਆ ਤੇ ਉਹ ਆ, ਉਹ ਨਿੰਦਿਆ ਨਾ ਤੁਹਾਨੂੰ ਦਿਖੀ ਜਿਹੜੀ ਨਿੰਦਿਆ ਤੁਸੀਂ ਗੁਰੂ ਦੀ ਕਰ ਰਹੇ ਜੇ, ਗੁਰੂ ਦਾ ਲੂਣ ਖਾ ਕੇ, ਉਹ ਨਾ ਦਿਖੀ। ਅਸੀਂ ਬਾਬੇ ਬਾਰੇ ਤੁਹਾਡੇ ਰਾਜਾ ਤੇ ਰਾਜਾ ਸਾਹਿਬ ਤੇ ਬੋਲਤਾ, ਅਸੀਂ ਨਿੰਦਕ। ਬਾਬਾ ਗੁਲਾਬ ਸਿੰਘ ਜੀ ਸ਼ਾਬਾਸ਼ ਤੁਹਾਡੇ। ਮੈਂ ਬੇਨਤੀ ਕਰਾਂ, ਇੱਕ ਜਿਹੜੀ ਜ਼ਮੀਰ ਬੰਦੇ ਦੀ ਵਿਕ ਜਾਂਦੀ ਹੈ ਨਾ, ਜਿਵੇਂ ਗੁਰਦਾਸ ਮਾਨ ਹੋ ਗਿਆ, ਸਿੱਧੀ ਗੱਲ, ਸਿੱਧੀ ਤੁਲਨਾ ਬਾਬੇ ਗੁਲਾਬ ਸਿੰਘ ਦੀ ਗੁਰਦਾਸ ਮਾਨ ਨਾਲ ਕਰਾਂਗਾ। ਉਹਨੂੰ ਵੀ ਜਦੋਂ ਛੱਲੜਾਂ ਚਾਰ ਵੱਜੀਆਂ, ਟੁਕੜੇ ਚਾਰ ਵਜੇ, ਤਾਂ ਜ਼ਬਾਨ ਕੱਢ ਕੇ ਜਿੱਦਾਂ ਇਹ ਕੌਣ ਕਰਦਾ ਭਲਾ, ਕਿਹੜਾ ਜਾਨਵਰ ਕਰਦਾ ਜਦੋਂ ਐ ਐ ਪੂਛ ਲਾਉਂਦਾ ਫਿਰਦਾ ਮੁੜ ਕੇ ਉਹ ਐਦਾਂ ਦੀਆਂ ਆਵਾਜ਼ਾਂ ਕੱਢ ਕੇ ਐ ਜੋ ਜਾਨਵਰ ਪੂਛ ਲਾਉਂਦਾ ਫਿਰਦਾ, ਉਹ ਕਿਹੜਾ ਜਾਨਵਰ ਹੁੰਦਾ ਭਲਾ? ਕੂਕਰ। ਹੁਣ ਕੂਕਰ ਅਸੀਂ ਕਿਹਦੇ ਆ? ਹਮ ਕੂਕਰ ਤੇਰੇ ਦਰਬਾਰ, ਪ੍ਰਮਾਤਮਾ ਗੁਰੂ ਦੇ ਦਰਬਾਰ ਦੇ ਕੂਕਰ। ਪਰ ਬਾਬਾ ਗੁਲਾਬ ਸਿੰਘ ਕੂਕਰ ਕਿਹਦਾ ਬਣ ਗਿਆ? ਬਾਬਾ ਜੀ ਇੱਕ ਡੇਰੇ ਦਾ। ਪੂਛ ਕਿਹਦੇ ਅੱਗੇ ਮਾਰੀ? ਅਸੀਂ ਪੂਛ ਮਾਰਨੀ ਗੁਰੂ ਅੱਗੇ, ਤੇ ਗੁਰੂ ਨੇ ਸਾਡੀਆਂ ਝੋਲੀਆਂ ਭਰ ਲਈਆਂ ਸੀ, ਤੇ ਅਸੀਂ ਝੋਲੀਆਂ ਕਿਹਦੇ ਗਾੜੀ ਅੱਡਣ ਚੱਲ ਗਏ? ਜਿਹੜਾ ਸਿੱਖੀ ਸਿਧਾਂਤਾਂ ਤੋਂ ਕੋਰੇ ਜਿਹੜੇ। ਦੂਜੀ ਬੇਨਤੀ, ਅੱਛਾ ਇੱਕ ਨਾ ਰਾਜਾ ਜਿਹੜੇ ਰਾਜਾ ਨਾਮ ਕਮਲ ਜੀ, ਬਾਬਾ ਗੁਲਾਬ ਸਿੰਘ ਨੇ ਉਹਨਾਂ ਦਾ ਗਾਣਾ ਗਾਇਆ, ਦੇ ਦਿਓ ਦੀਦਾਰ ਰਾਜਾ ਸਾਹਿਬ ਜੀ, ਮਿਲਿਆਂ ਨੂੰ ਹੋ ਗਏ ਬੜੇ ਅਰਸੇ। ਮੈਂ ਬੇਨਤੀ ਕਰਾਂ, ਸਿੱਖ ਰਾਜਾ ਸਾਹਿਬ ਦੇ ਦੀਦਾਰ ਲੋਚਦਾ ਵਾ? ਸਵਾਲ ਮੇਰਾ ਬਾਬਾ ਜੀ, ਬਾਬਾ ਗੁਲਾਬ ਸਿੰਘ ਜੀ ਤੁਹਾਨੂੰ, ਸਿੱਖ ਰਾਜਾ ਸਾਹਿਬ ਦੇ ਦੀਦਾਰ ਲੋਚਦਾ ਵਾ? ਸਿੱਖ ਕਿਸੇ ਕਬਰ ਦੇ ਦੀਦਾਰ ਲੋਚਦਾ ਵਾ? ਨਾ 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 ਨਾ, ਸਿੱਖ ਲੋਚਦਾ ਵਾ ਗੁਰੂ ਦੇ ਦਰਸ਼ਨਾਂ ਦੇ ਦੀਦਾਰ। ਤਿਸ ਗੁਰ ਕੋ ਸਿਮਰੋ ਸਾਸ ਸਾਸ। ਮਹਾਰਾਜ ਕਹਿੰਦੇ ਮੈਂ ਉਸ ਗੁਰੂ ਨੂੰ ਹਰ ਸਵਾਸ ਦੇ ਨਾਲ ਸਿਮਰਾਂ, ਸਾਸ ਸਾਸ ਸਿਮਰੋ ਗੋਵਿੰਦ, ਹਰ ਇੱਕ ਸਵਾਸ ਦੇ ਨਾਲ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਾਂ। ਮੈਂ ਕਿਤੇ ਵੀ ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਮਾਰਗ ਚਲਤ ਭਾਵ ਕੇ ਆਪਦੇ ਡੈਸਟੀਨੇਸ਼ਨ ਤੇ ਪਹੁੰਚਦਿਆਂ ਹਰੇ ਹਰ ਗਾਈਏ। ਉਸ ਗੁਰੂ ਨੂੰ ਆਰਾਧਨਾ ਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਜਿਹੜਾ ਗੁਰੂ ਮੇਰੀ ਜਿੰਦ ਜਾਨ ਦਾ ਆਸਰਾ ਹੈ, ਉਸ ਗੁਰੂ ਨੂੰ ਸਿੱਖ ਨੇ ਆਰਾਧਨਾ ਵਾ। ਹੁਣ ਬਾਬਾ ਗੁਲਾਬ ਸਿੰਘ ਦੇ ਦਿਓ ਦੀਦਾਰ ਰਾਜਾ ਸਾਹਿਬ ਜੀ, ਰਾਜਾ ਸਾਹਿਬ ਦੇ ਦੀਦਾਰ ਲੋਚਦਾ ਫਿਰਦਾ ਬਾਬਾ ਗੁਲਾਬ ਸਿੰਘ। ਮੈਂ ਬੇਨਤੀ ਕਰਾਂ ਵੀ ਸਿੱਖ ਨੇ ਲੋਚਣਾ ਕੀ ਹੈ ਦੀਦਾਰ ਆ? ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰੂ ਦਾ ਦਰਸ਼ਨ ਲੋਚਣਾ ਸਿੱਖ ਨੇ। ਪਰ ਇੱਕ ਸਾਡੇ ਸਿੱਖੀ ਭੇਖ ਦੇ ਵਿੱਚ ਗਾਇਕ, ਹੁਣ ਜਿਹੜੇ ਹੋਏ ਗਾਇਕ, ਉਹਨਾਂ ਨੇ ਤਾਂ ਫਿਰ ਦਰਸ਼ਨ ਉਹਨਾਂ ਬਾਬਿਆਂ ਦੇ ਲੋਚਣੇ ਆ। ਜਿਹਦਾ ਗੁਰਦਾਸ ਮਾਨ ਆ, ਉਹ ਬੀੜੀ ਫੂਕਣੇ ਦਰਸ਼ਨ ਲੋਚਦਾ ਫਿਰਦਾ ਵਾ। ਉਹ ਆਂਦਾ ਮੈਨੂੰ ਜਿੰਨੀ ਕਿਰਪਾ ਹੋਈ ਸਾਈਂ ਦੇ ਸੂਟੇ ਚੋਂ ਹੀ ਹੋਈ ਆ। ਹੁਣ ਤੁਸੀਂ ਆਖੋਗੇ ਵੀ ਹਾਏ ਬਾਬਾ ਗੁਲਾਬ ਸਿੰਘ ਦੀ ਤੁਲਨਾ ਗੁਰਦਾਸ ਮਾਨ ਨਾਲ ਕਰਤੀ, ਤਾਂ ਮੈਂ ਕਹਿੰਦਾ ਵੀ ਗੁਰਦਾਸ ਮਾਨ ਵੀ ਚੀਜ਼ ਉਹੀ ਆ ਤੇ ਬਾਬਾ ਜਿਹੜੇ ਆ ਗੁਲਾਬ ਸਿੰਘ ਜੀ ਇਹ ਵੀ ਚੀਜ਼ ਉਹੀ ਆ।
ਵਿਕਣ ਦੀ ਗੱਲ ਤੇ ਸੰਤ ਜਰਨੈਲ ਸਿੰਘ ਦੀ ਆਉਂਦੀ ਆ ਨਾ ਉੱਥੇ, ਵੀ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ। ਜਿਹੜੇ ਬੰਦੇ ਦੀ ਜ਼ਮੀਰ ਹੀ ਮਰ ਗਈ ਯਾਰ, ਮਗਰ ਕੀ ਰਹਿ ਗਿਆ ਫਿਰ? ਜਿਹੜੇ ਬੰਦੇ ਨੇ ਸਿੱਖੀ ਸਿਧਾਂਤਾਂ ਨੂੰ ਪਿੱਠ ਵਿਖਾਤੀ, ਮਗਰ ਕੀ ਰਹਿ ਗਿਆ ਫਿਰ? ਮੈਂ ਕੱਲ ਬੇਨਤੀ ਕੀਤੀ, ਗੁਰੂ ਘਰ ਦੀਆਂ ਪੰਜ ਨਿਸ਼ਾਨੀਆਂ ਵਾ, ਗੁਰੂ ਘਰ ਦੀਆਂ ਪੰਜ ਨਿਸ਼ਾਨੀਆਂ ਵਾ। ਪਹਿਲੀ ਨਿਸ਼ਾਨੀ ਗੁਰੂ ਗ੍ਰੰਥ ਸਾਹਿਬ। ਇਹ ਗੱਲ ਮੈਂ ਕਿਉਂ ਕਰਦਾ? ਜਿਹੜੇ ਕਹਿ ਰਹੇ ਆ ਵੀ ਵੇਖੋ ਰਾਜਾ ਸਾਹਿਬ ਦਾ ਜਿਹੜਾ ਗੁਰਦੁਆਰਾ, ਉਹ ਗੁਰਦੁਆਰਾ ਗੁਰਦੁਆਰਾ ਵਾ, ਡੇਰਾ ਨਹੀਂ ਆ। ਭੇਡਾਂ ਕਹਿ ਰਹੀਆਂ ਜਿਹੜੀਆਂ ਆਂਦੀਆਂ ਹੋਣਗੀਆਂ ਡੇਰਾ, ਉਹ ਡੇਰਾ ਨਹੀਂ ਆ, ਉਹ ਗੁਰਦੁਆਰਾ ਵਾ। ਹੁਣ ਗੁਰਦੁਆਰੇ ਦੀਆਂ ਨਿਸ਼ਾਨੀਆਂ ਗਿਣਾ ਦੇਵਾਂ। ਪੰਜ ਨਿਸ਼ਾਨੀਆਂ ਗੁਰਦੁਆਰੇ ਦੀਆਂ ਮੈਂ ਕੱਲ ਵੀ ਗਿਣਾਈਆਂ। ਪਹਿਲੀ ਨਿਸ਼ਾਨੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦੀਨ ਦੁਨੀ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ, ਸਰਵਰੇ ਕਾਇਨਾਤ, ਜੁਗੋ ਜੁਗ ਅਟਲ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਹਿਲੀ ਨਿਸ਼ਾਨੀ ਹੋ ਗਈ ਗੁਰਦੁਆਰੇ ਦੀ ਗੁਰੂ ਗ੍ਰੰਥ ਸਾਹਿਬ। ਹੁਣ ਗੁਰੂ ਗ੍ਰੰਥ ਸਾਹਿਬ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਰੱਖੇ ਆ, ਪਰ ਉਹ ਗੁਰਦੁਆਰਾ ਨਹੀਂ ਬਣ ਸਕਦੇ। ਕਿਉਂ? ਕਿਉਂਕਿ ਉੱਥੇ ਬਾਕੀ ਦੀਆਂ ਚਾਰ ਨਿਸ਼ਾਨੀਆਂ ਨਹੀਂ ਹੈਗੀਆਂ। ਗੁਰੂ ਗ੍ਰੰਥ ਸਾਹਿਬ ਪਹਿਲੀ ਨਿਸ਼ਾਨੀ, ਪੰਜ ਨਿਸ਼ਾਨੀਆਂ ਹੋਣੀਆਂ ਚਾਹੀਦੀਆਂ ਫੇਰ ਗੁਰਦੁਆਰਾ ਬਣਦਾ ਵਾ। ਗੁਰੂ ਗ੍ਰੰਥ ਸਾਹਿਬ ਲੋਕਾਂ ਨੇ ਘਰੇ ਵੀ ਰੱਖਿਆ, ਕਈ ਵਾਰੀ ਆਂਢ ਗੁਆਂਢ ਦੇ ਵਿੱਚ ਨਹੀਂ ਬਣਦੀ ਤੇ ਗੁਆਂਢੀ ਕਈ ਵਾਰੀ ਇੱਧਰ ਮੱਥਾ ਟੇਕਣ ਨਹੀਂ ਆਉਂਦਾ, ਕਿਉਂਕਿ ਘਰ ਦਾ ਮਾਲਕ ਉਹਦੀ ਆਂਢੀ ਗੁਆਂਢੀਆਂ ਨਹੀਂ ਬਣਦੀ। ਮਾਲਕ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਹੀ ਆ, ਪਰ ਘਰ ਦਾ ਮਾਲਕ ਉਹਦੀ ਆਂਢੀ ਗੁਆਂਢੀਆਂ ਨਹੀਂ ਬਣਦੀ। ਤੇ ਉਹ ਕਦੇ ਵੀ ਤੁਸੀਂ ਧਿਆਨ ਦਿਓ ਵੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਆਂਢੀ ਗੁਆਂਢੀ ਘਰੇ ਨਹੀਂ ਆਊਗਾ। ਦੂਜੀ ਨਿਸ਼ਾਨੀ ਗੁਰੂ ਘਰ ਦੀ ਕਿਹੜੀ ਆ? ਪੰਗਤ। ਹੁਣ ਪੰਗਤ ਦਾ ਮਤਲਬ ਕੀ ਹੁੰਦਾ? ਲੰਗਰ। ਤੇ ਲੰਗਰ ਤੇ ਬਹੁਤੇ ਡੇਰਿਆਂ ਦੇ ਵਿੱਚੋਂ ਬਾਹਰੋਂ ਬਣ ਕੇ ਆਉਂਦਾ ਆ। ਨਾਨਕਸਰ ਦੇ ਵੀ ਡੇਰੇ ਕਈ ਹੈਗੇ ਆ, ਲੰਗਰ ਤੇ ਬਾਹਰੋਂ ਬਣ ਕੇ ਆਉਂਦਾ, ਲੰਗਰ ਤੇ ਬਣਦਾ ਹੀ ਨਹੀਂ ਉੱਥੇ ਗੁਰਦੁਆਰਿਆਂ, ਉੱਥੇ ਡੇਰਿਆਂ 'ਚ। ਉਹ ਗੁਰਦੁਆਰਾ ਕਿੱਦਾਂ ਹੋ ਗਿਆ? ਤੀਜੀ ਨਿਸ਼ਾਨੀ ਕੀ ਹੈ? ਸੰਗਤ। ਹੁਣ ਜਿੰਨੇ ਕੁ ਮੁਲਕ ਨੂੰ ਤੁਸੀਂ ਇਕੱਠਾ ਕਰੀ ਫਿਰਦੇ ਜੇ, ਉਹਨੂੰ ਸੰਗਤ ਆਪਾਂ ਕਹਿ ਨਹੀਂ ਸਕਦੇ, ਉਹ ਭੇਡਾਂ ਵਾ। ਚੌਥੀ ਨਿਸ਼ਾਨੀ ਕੀ ਹੈ? ਰਣਜੀਤ ਨਗਾਰਾ। ਹੁਣ ਕਿੰਨੇ ਕੁ ਡੇਰੇ ਹੋਣਗੇ ਜਿੱਥੇ ਰਣਜੀਤ ਨਗਾਰਾ ਹੋਊਗਾ? ਕਿੰਨੇ ਕੁ ਡੇਰੇ ਹੋਣਗੇ? ਕੋਈ ਡੇਰਾ ਨਹੀਂ ਐਸਾ ਕੋਈ ਮੈਨੂੰ ਨਹੀਂ ਲੱਗਦਾ ਜਿੱਥੇ ਰਣਜੀਤ ਨਗਾਰਾ ਹੋਊਗਾ। ਹੈਗਾ ਰਣਜੀਤ ਨਗਾਰਾ ਉੱਥੇ? ਨਹੀਂ ਹੈਗਾ, ਮੁਸ਼ਕਲ ਹੀ ਆ। ਹੋਇਆ ਤੇ ਫੋਟੋ ਪਾ ਦਿਓ, ਸ਼ਾਇਦ ਅਸੀਂ ਝੂਠੇ ਹੋਈਏ। ਪੰਜਵੀਂ ਨਿਸ਼ਾਨੀ ਆ ਗਈ ਨਿਸ਼ਾਨ ਸਾਹਿਬ। ਹੁਣ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਵਿੱਚ ਬਕਾਇਦਾ ਇਹ ਗੱਲ ਲਿਖੀ ਆ ਵੀ ਨਿਸ਼ਾਨ ਸਾਹਿਬ ਦਾ ਜੋ ਚੋਲੇ ਦਾ ਰੰਗ ਆ, ਸਰਮਈ ਜਾਂ ਬਸੰਤੀ ਹੋਵੇ। ਉਹ ਰੰਗ ਵੀ ਸਰਮਈ ਜਾਂ ਬਸੰਤੀ ਨਹੀਂ ਆ, ਕਦੀ ਹਰਾ ਜਿਹਾ ਲਾਇਆ, ਕਦੀ ਕੋਈ ਲਾਇਆ, ਕਦੀ ਕੋਈ ਲਾਇਆ। ਤੇ ਨਿਸ਼ਾਨ ਸਾਹਿਬ ਦੇ ਤੋੜ ਲਾਸਟ ਤੇ ਚੱਲ ਜਿਓ, ਲਾਸਟ ਤੇ ਦੋ ਧਾਰੀ ਖੰਡਾ ਲੱਗਾ ਹੁੰਦਾ, ਵੱਡਾ ਵੱਡਾ ਦੋ ਧਾਰੀ ਖੰਡਾ ਲੱਗਾ ਹੁੰਦਾ। ਹੁਣ ਉੱਥੇ ਉਹ ਦੋ ਧਾਰੀ ਖੰਡਾ ਵੀ ਹੈ ਨਹੀਂ ਗਾ। ਉੱਥੇ ਉਹ ਕੀ ਹੈ? ਮੋਰ ਦੇ ਖੰਭ ਜੇ ਬੱਧੇ ਉੱਤੇ, ਉਹ ਨਿਸ਼ਾਨ ਸਾਹਿਬ ਤੇ ਬਣੇ ਨੇ। ਫਿਰ ਇਸ ਇਸ ਤਰੀਕੇ ਨਾਲ ਤੇ ਫਿਰ ਲੱਖ ਦਾ ਤੇਰੇ ਵਿੱਚ ਵੀ ਇਦਾਂ ਲਾਈ ਫਿਰਦੇ, ਲੱਖ ਦਾ ਤੇਰੇ ਕਿਸੇ ਮਜ਼ਾਰ ਤੇ ਚੱਲ ਜਾਓ, ਕਬਰ ਤੇ ਚੱਲ ਜਾਓ, ਉਹ ਵੀ ਲਾਈ ਫਿਰਦੇ ਇਦਾਂ ਦਾ। ਫਿਰ ਉਹਨੂੰ ਨਿਸ਼ਾਨ ਸਾਹਿਬ ਥੋੜੀ ਕਹਿ ਦਾਂਗੇ।
ਤੇ ਇਹ ਪੰਜਾਂ ਨਿਸ਼ਾਨੀਆਂ ਤੇ ਪੰਜ ਨਿਸ਼ਾਨੀਆਂ, ਪੰਜਾਂ ਨਿਸ਼ਾਨੀਆਂ ਦੇ ਵਿੱਚੋਂ ਇੱਕ ਨਿਸ਼ਾਨੀ ਵੀ ਖਰੀ ਨਹੀਂ ਉਤਰੀ। ਅਕਾਲ ਤਖਤ ਸਾਹਿਬ ਦੀ ਮਰਿਆਦਾ ਖਰੀ ਨਹੀਂ ਉੱਥੇ, ਮਰਿਆਦਾ ਅਕੋਰਡਿੰਗ ਖਰੀ ਨਹੀਂ ਉਤਰਦੇ। ਪੁੱਛੋ ਕਿਵੇਂ? ਮਰਿਆਦਾ 'ਚ ਇਹ ਲਿਖਿਆ ਵੀ ਲੜੀਆਂ ਚਲਾਉਣੀਆਂ, ਸੰਪਟ ਰੱਖਣੇ, ਕੋਤਰੀਆਂ ਕਰਨੀਆਂ ਮਨਮਤ ਹੈ। ਮਰਿਆਦਾ ਇਹ ਲਿਖਿਆ ਅਕਾਲ ਤਖਤ ਸਾਹਿਬ ਦੀ। ਬਾਬਾ ਗੁਲਾਬ ਸਿੰਘ ਜੀ, ਸੰਬੋਧਨ ਤੁਹਾਨੂੰ ਹੋ ਰਹੇ ਆ, ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਸਮਰਪਿਤ ਹੋ ਕਿ ਨਹੀਂ? ਜਿੱਥੇ ਤੁਸੀਂ ਕੋਈ ਚੰਗਾ ਕੀਤਾ, ਤੁਹਾਡੀ ਚੰਗੇ ਦੀ ਵੀ ਸ਼ਲਾਘਾ ਵਾ। ਤੁਸੀਂ ਪਿਛਲੇ ਦਿਨ ਇੱਕ ਧਾਰਨਾ ਗਾਈ ਵੀ ਜਿੰਨੇ ਮੇਰੇ ਗੁਰੂਆਂ ਦੇ ਅੰਗ ਸਾੜ ਤੇ, ਜਿੰਨੇ ਮੇਰੇ ਗੁਰੂ ਦੇ ਅੰਗ ਪਾੜ ਤੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜੀਂਦੇ ਸਾੜਦੇ? ਬਾਬਾ ਗੁਲਾਬ ਸਿੰਘ ਜੀ, ਜਿੱਥੇ ਤੁਸੀਂ ਇਹ ਗੱਲ ਕੀਤੀ ਉੱਥੇ ਅਸੀਂ ਤੁਹਾਡੇ ਹੱਕ ਦੇ ਵਿੱਚ ਵੀ ਹਾਂ, ਪਰ ਮੈਂ ਬੇਨਤੀ ਕਰਾਂ, ਉਹੀ ਜੇ ਦੂਜੇ ਬੰਦੇ ਗੱਲ ਲਿਆਂਦੀ ਜਾਵੇ ਤੇ ਉੱਥੇ ਗੱਲ ਸ਼ਬਦ ਦੀ ਵੀ ਹੋ ਸਕਦੀ ਹੈ। ਚਲੋ ਤੁਸੀਂ ਧਾਰਨਾ ਸੋਹਣੀ ਗਾਈ, ਪਰ ਅਸਲ ਵਿੱਚ ਇਹ ਲੋਕ ਕਿਹੜੇ ਆ? ਜਿਹੜੇ ਲੋਕ ਬਾਣੀ ਤੋਂ ਕੋਰੇ ਆ, ਜਿਹੜੇ ਲੋਕੀ ਬਾਬਿਆਂ ਦੇ ਦਰਸ਼ਨ ਲੋਚਦੇ ਫਿਰਦੇ ਆ, ਪਰ ਸਿੱਖ ਨੇ ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰੂ ਦੇ ਦਰਸ਼ਨ ਦੇਖ ਦੇਖ ਕੇ ਆਪਣਾ ਜੀਵਨ ਬਤੀਤ ਕਰਨਾ ਵਾ। ਗੁਰੂ ਦੇ ਦਰਸ਼ਨ ਦੇਖ ਦੇਖ ਜੀਵਨ ਦਾ ਮਤਲਬ, ਹੁਣ ਇਹਦਾ ਵੀ ਅਰਥ ਗਲਤ ਨਾ ਕੱਢ ਲਿਓ। ਜੇ ਗੁਰੂ ਦੇ ਦਰਸ਼ਨਾਂ ਦੀ ਗੱਲ ਹੁੰਦੀ, ਫਿਰ ਡੀਪਲੀ ਇਹਦਾ ਅਰਥ ਵੇਖਿਓ, ਜੇ ਗੁਰੂ ਦੇ ਦਰਸ਼ਨਾਂ ਦੀ ਗੱਲ ਹੁੰਦੀ ਤਾਂ ਦਰਸ਼ਨ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਇਹਨਾਂ ਨੂੰ ਵੀ ਹੋਏ ਆ। ਉੱਥੇ ਗੁਰੂ ਦੇ ਅਕੋਰਡਿੰਗ ਚੱਲਣ ਦੀ ਗੱਲ ਆ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਚਰਨ ਕਿਹੜੇ ਧੋ ਧੋ ਪੀਣੇ ਆ? ਕਿਹੜੇ ਚਰਨ? ਕੋਈ ਹੱਡੀ ਮਾਸ ਵਾਲਾ ਚਰਨ, ਕੋਈ ਉਹ ਧੋ ਧੋ ਕਿਤੇ ਪਾਣੀ ਪੀ ਜਾਣਾ ਨਾ। ਚਰਨ ਧੋਏ ਧੋਏ ਪੀਵਾਂ ਦਾ ਮਤਲਬ ਇਹ ਆ ਵੀ ਪ੍ਰਮਾਤਮਾ ਦੇ ਚਰਨ ਹਿਰਦੇ 'ਚ ਵਸਾਉਣੇ। ਹੁਣ ਚਰਨ ਕਿਹੜਾ ਹਿਰਦੇ 'ਚ? ਹੁਣ ਸਵਾਲ ਇਹ ਆ ਵੀ ਆਪਾਂ ਪਹਿਲਾਂ ਤੇ ਹਿਰਦਾ ਪਾੜਾਂਗੇ, ਚਰਨ ਆਪਣੇ ਹਿਰਦੇ 'ਚ ਹੱਡੀ ਮਾਸ ਵਸਾਵਾਂਗੇ। ਨਹੀਂ, ਉਹ ਚਰਨ ਨਹੀਂ, ਗੁਰੂ ਦਾ ਨਾਮ ਹਿਰਦੇ 'ਚ ਵਸਾਉਣ ਦੀ ਗੱਲ ਉੱਥੇ ਕੀਤੀ ਆ ਵੀ ਗੁਰੂ ਦਾ ਨਾਮ ਹਿਰਦੇ 'ਚ ਵਸਾਵਾਂ, ਇਹ ਅਰਥ ਆ। ਹੁਣ ਜਿੱਥੇ ਗੁਰੂ ਦੇ ਸਿੱਖ ਨੇ ਗੁਰ ਕਾ ਦਰਸ਼ਨ ਦੇਖ ਦੇਖ ਜੀਣਾ ਵਾ, ਉੱਥੇ ਸਾਡੇ ਬਾਬਾ ਗੁਲਾਬ ਸਿੰਘ ਹੋਣੀ ਦੇ ਦਿਓ ਦੀਦਾਰ ਰਾਜਾ ਸਾਹਿਬ। ਮੈਂ ਪੁੱਛਣਾ ਚਾਹੁੰਦਾ ਵੀ ਜੇ ਤਾਂ ਤੁਸੀਂ ਉਹਨਾਂ ਦੇ ਫੈਨ ਜੇ ਤੇ ਕੱਪੜੇ ਵੀ ਉਹਨਾਂ ਵਰਗੇ ਪਾਓ, ਨਗਨ ਰਹੋ। ਆ ਬਾਣਾ ਪਾਇਆ ਤੁਸੀਂ, ਇਹ ਬਾਣਾ ਤਾਂ ਸਿੱਖਾਂ ਵਾਲਾ, ਇੱਕ ਕਾਰ ਬਾਣਾ ਹੈ ਸਿੱਖਾਂ ਵਾਲਾ। ਬਾਬਾ ਗੁਲਾਬ ਸਿੰਘ ਜੀ, ਸਰੀਰ ਦੇ ਮਰਨ ਨੂੰ ਮੌਤ ਨਹੀਂ ਸੰਤ ਜਰਨੈਲ ਸਿੰਘ ਕਹਿੰਦੇ ਹੋਈ, ਮੌਤ ਹੁੰਦੀ ਜ਼ਮੀਰ ਦੇ ਮਰਨ ਨੂੰ ਮੌਤ ਕਹਿੰਦੇ ਆ। ਜ਼ਮੀਰ ਨਹੀਂ ਮਰਨੀ ਚਾਹੀਦੀ ਤੁਹਾਡੀ। ਤੁਹਾਡਾ ਬੜਾ ਸਤਿਕਾਰ ਕਰਦੇ ਹਾਂ, ਜੋ ਤੁਹਾਡੀ ਸੋਹਣੀ ਆਵਾਜ਼ ਸੁਣੀ ਦੀ ਸੀ, ਬੜਾ ਸਤਿਕਾਰ ਕਰੀਦਾ ਸੀ, ਪਰ ਇੱਕ ਸਾਰਾ ਪੰਥ ਇੱਕ ਬੰਨੇ ਖਲੋਤਾ ਤੇ ਬਾਬਾ ਗੁਲਾਬ ਸਿੰਘ ਕਹਿੰਦਾ ਜੋ ਕਿਸੇ ਨੇ ਕਰਨਾ ਕਰ ਲੋ, ਮੈਂ ਤੇ ਇੱਥੇ ਅੜਿਆ। ਹੁਣ ਜੇ ਬਾਬਾ ਗੁਲਾਬ ਸਿੰਘ ਨੂੰ ਕੋਈ ਵਿਚਾਰ ਕਰੇ ਤੇ ਬਾਬਾ ਗੁਲਾਬ ਸਿੰਘ ਦੇ ਕੋਲ ਜਵਾਬ ਹੈ ਕੋਈ? ਕੋਈ ਜਵਾਬ ਨਹੀਂ।
ਦੂਜੀ ਬੇਨਤੀ, ਮੈਂ ਕੱਲ ਬੋਲਿਆ ਬਾਬੇ ਗੁਲਾਬ ਸਿੰਘ ਤੇ, ਮੈਨੂੰ ਕਈਆਂ ਦੇ ਫੋਨ ਆਏ, ਤੁੜ ਸਾਹਿਬ ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੀ ਨਾ ਹਾਰੇ। ਮੈਂ ਬੇਨਤੀ ਕਰਾਂ, ਇਹ ਗੱਲ ਇੱਥੇ ਨਹੀਂ ਫਿੱਟ ਪੈਂਦੀ, ਇਹ ਗੱਲ ਹਰ ਜਗ੍ਹਾ ਤੇ ਫਿੱਟ ਨਹੀਂ ਪੈਂਦੀ ਵੀ ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੀ ਨਾ ਹਾਰੇ, ਇਹ ਹਰ ਜਗ੍ਹਾ ਤੇ ਫਿੱਟ ਨਹੀਂ ਪੈਂਦੀ ਗੱਲ। ਕੱਲ ਨੂੰ ਮੈਂ ਸਿੱਖੀ ਸਿਧਾਂਤਾਂ ਦੀਆਂ ਧੱਜੀਆਂ ਉਡਾਉਂਦਾ ਤੇ ਮੇਰੇ ਵਿਰੋਧ ਵੀ ਬੋਲੋ, ਤੇ ਉੱਥੇ ਇਹ ਫਰਜ਼ ਨਹੀਂ ਬਣਦਾ ਵੀ ਕੋਈ ਮੇਰਾ ਸਮਰਥਕ ਆਏ ਕੱਲ ਨੂੰ ਕਹਿ ਦੇ ਵੇਖੋ ਜੀ ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੀ ਨਾ ਹਾਰੇ। ਜਿੱਥੇ ਮੈਂ ਗਲਤ ਆ, ਗਲਤ ਨੂੰ ਗਲਤ ਆ, ਜਿੱਥੇ ਸਹੀ ਆ ਉੱਥੇ ਮੈਂ ਸਹੀ ਆ, ਸਹੀ ਆ ਫਿਰ ਸਹੀ ਆ, ਜਿੱਥੇ ਗਲਤ ਆ ਉੱਥੇ ਗਲਤ ਆ। ਤੇ ਇੱਥੇ ਇਹ ਗੱਲ ਹਰ ਜਗ੍ਹਾ ਤੇ ਫਿੱਟ ਨਹੀਂ ਪੈਂਦੀ, ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੀ ਨਾ ਹਾਰੇ। ਅਸੀਂ ਨਹੀਂ ਮਾਰ ਰਹੇ ਕਿਸੇ ਨੂੰ, ਮਾਰ ਇਹ ਰਹੇ ਆ ਸਿੱਖੀ ਸਿਧਾਂਤਾਂ ਨੂੰ, ਚੈਲੰਜ ਇਹ ਕਰ ਰਹੇ ਆ ਸਿੱਖੀ ਸਿਧਾਂਤਾਂ ਨੂੰ। ਤੇ ਬਾਕੀ ਮੈਂ ਤੇ ਓਪਨ ਚੈਲੰਜ ਦਿੰਦਾ ਵਾਂ ਵੀ ਆਈਏ ਕਰੀਏ ਡਿਬੇਟ, ਜਿਹੜਾ ਮਰਜ਼ੀ ਕੈਮਰਾ, ਜਿਹੜਾ ਮਰਜ਼ੀ ਚੈਨਲ ਲੈ ਆਓ, ਬਾਣੀ ਚੋਂ ਖੰਡਨ ਕਰਾਂਗੇ ਬਾਬਾ ਗੁਲਾਬ ਸਿੰਘ ਜੀ ਤੁਹਾਡਾ, ਤੁਹਾਡੇ ਡੇਰਿਆਂ ਦਾ। ਹੁਣ ਕਹੋਗੇ ਵੇਖੋ ਜੀ ਇੰਨੇ ਪਾਠ ਚੱਲ ਰਹੇ, ਪੰਥ ਦੀ ਚੜ੍ਹਦੀ ਕਲਾ ਹੋ ਰਹੀ। ਕੀ ਚੜ੍ਹਦੀ ਕਲਾ ਹੋਈ ਪੰਥ ਦੀ ਇੰਨੇ ਪਾਠ ਚਲਾ ਕੇ? ਸੌ ਖੰਡ ਪਾਠ ਹੈ, ਸੌ ਖੰਡ ਪਾਠ ਹੈ, ਕੀ ਚੜ੍ਹਦੀ ਕਲਾ ਹੋਈ ਪੰਥ ਦੀ? ਪੰਥ ਦੀ ਚੜ੍ਹਦੀ ਕਲਾ ਨਹੀਂ ਹੋਈ, ਡੇਰੇ ਦੀ ਚੜ੍ਹਦੀ ਕਲਾ ਹੋ ਗਈ ਆ, ਡੇਰੇ ਪ੍ਰਫੁੱਲਤ ਹੋ ਗਏ ਆ। ਉਦਾਹਰਨ ਮੈਂ ਅੱਗੇ ਵੀ ਦਿੱਤੀ ਸੀ, ਇੱਕ ਸਕੂਲ ਦੇ ਵਿੱਚ ਪੰਜਾਹ ਬੱਚੇ ਪੜ੍ਹਨ ਵਾਲੇ ਹੋਣ, ਇੱਕ ਟੀਚਰ ਪੜ੍ਹਾਉਣ ਡਿਆ ਹੋਵੇ, ਗੱਲ ਮੰਨਣ ਚ ਆਉਂਦੀ। ਇੱਕ ਟੀਚਰ ਪੜ੍ਹਾ ਰਿਹਾ ਹੋਵੇ, ਪੰਜਾਹ ਸਟੂਡੈਂਟ ਪੜ੍ਹਨ ਡਏ ਹੋਣ, ਗੱਲ ਮੰਨਣ ਚ ਆਉਂਦੀ। ਹੁਣ ਪੰਜਾਹ ਟੀਚਰ ਪੜ੍ਹਾ ਰਹੇ ਹੋਣ, ਸੁਣਨ ਵਾਲਾ ਸਾਹਮਣੇ ਪੜ੍ਹਨ ਵਾਲਾ ਇੱਕ ਵੀ ਨਾ ਹੋਵੇ, ਕਿੱਧਰ ਦੀ ਕਿੱਧਰ ਦਾ ਲੌਜਿਕ ਰਹਿ ਗਿਆ? ਇਹੀਓ ਸਿਧਾਂਤ ਇੱਥੇ, ਇਹੋ ਗੱਲ ਇੱਥੇ ਲਾਗੂ ਹੁੰਦੀ ਹੈ। ਸਰੂਪ ਮਹਾਰਾਜ ਦਾ ਸੌ ਪ੍ਰਕਾਸ਼ ਕਰਤਾ, ਸੌ ਐ ਤੇ ਸੌ ਐ, ਸੁਣਨ ਵਾਲਾ ਕੋਈ ਵੀ ਨਹੀਂ। ਨਾਲੇ ਮੈਂ ਕਿਹੜਾ ਗੱਲ ਕੋਲੋਂ ਕਰ ਰਿਹਾ, ਗੱਲ ਤਾਂ ਮੈਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਚੋਂ ਕੀਤੀ ਆ, ਜੋ ਮਰਿਆਦਾ 'ਚ ਲਿਖਿਆ ਆਪਾਂ ਉਹ ਗੱਲ ਕਰਤੀ ਵੀ ਕੋਤਰੀਆਂ ਰੱਖਣੀਆਂ, ਸੰਪਟ ਰੱਖਣੇ, ਮਨਮਤ ਆ, ਤੇ ਮਨਮਤ ਹੈ ਵੀ ਆ, ਕਿੰਨੀ ਮਨਮਤ ਹੋ ਰਹੀ ਉਹ ਡੇਰੇ 'ਚ। ਕੋਈ ਇੱਕ ਸਿਧਾਂਤ ਹੀ ਦੱਸ ਦਿਓ ਜਿਹੜਾ ਸਿੱਖੀ ਸਿਧਾਂਤ ਦੇ ਉੱਤੇ ਖਰਾ ਉਤਰਦਾ ਹੋਵੇ, ਕੋਈ ਨਹੀਂ। ਪਰ ਬਾਬਾ ਗੁਲਾਬ ਸਿੰਘ ਜੀ, ਹੁਣ ਲਿਫਾਫਾ ਬਾਬੇ ਗੁਲਾਬ ਸਿੰਘ ਦੀ ਜੇਬ 'ਚ ਪਿਆ ਤੇ ਬਾਬੇ ਗੁਲਾਬ ਸਿੰਘ ਨੇ ਤੇ ਉੱਥੇ ਐ ਪੂਛ ਮਾਰਨੀ ਆ ਐ। ਚਲੋ ਫਤਿਹ ਦੀ ਸਾਂਝ ਪੈ ਗਈ ਆਪਾਂ। ਬਾਕੀ ਬਾਬਾ ਗੁਲਾਬ ਸਿੰਘ ਜੀ ਜ਼ਮੀਰ ਨਾ ਵਿੱਚ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।